ਬੀਜੀ ਆ ਕਿਹੋਲ ਤਾ ਤੂੰ ਸਰ ਚੱਕਲੇ ਆ ਬੇਲ ਨਾਮੇ ਫੇਰੀ ਨੇ ਯੁਕੇ ਅੱਜ ਮੈਂ ਵੀ ਆ ਤਿਆਰੀ ਆਜਾ ਨਿਕਲ ਤੂੰ ਬਾਹਰ ਬੜੀਆਂ ਦਿਨਾਂ ਦੀ ਮੈਂ ਵੀ ਕੱਢਣੀ ਖਾਰ ਉੱਠ ਕੇ ਸਵੇਰੇ ਰੋਜ਼ ਲੱਗ ਜੇ ਤੂੰ ੋਂਕਣ ਸੰਕਣ ਸੰਕਣੇ ਸੰਕਣੇ ਚੱਪੜੀ ਚ ਕੋਣੀ ਲਾ ਸੂਟਾ ਹੋ ਦੇ ਹੱਤੋਂ ਖੋਲਿਆ ਚੱਕੀ ਸੂਰ ਕੀਤੇ ਫੇਸ ਪਾਊਡਰ ਲਖੋਲਿਆ ਤੂੰ ਵੀ ਮੇਰੇ ਨਾਲੋਂ ਕੀਤੇ ਘਾਟਿਆਂ ਚੜੇਲੇ ਮੈਂ ਸੀ ਬਣਾਏ ਲੈ ਕੇ ਚੱਕ ਕੇ ਕਰੇਲੇ ਮੇਰੀ ਪੱਟਣੀਆ ਗੁੱਤ ਨਾਲ ਬੰਦ ਕੱਢਣੇ ਮੈਂ ਵੀ ਤੋੜਨੀਆਂ ਨੱਤਾਂ ਤੇ ਭਲੇਖੇ ਕੱਢਣੇ ਤੈਨੂੰ ਅਕਲ ਲੈ ਨਾ ਭੋਰਾ ਉਂਝ ਬਾਣਦੀ ਤੂੰ ਸੌਂਕਣ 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 ਚੱਪਣੀ ਚ ਪਾਣੀ ਲੈ ਕੇ ਡੁੱਬ ਮਰ ਤੂੰ ਜਾਨ ਮੇਰੀ ਨੂੰ ਮੈਂ ਸੇ ਆਪਾ ਜਿਆ ਪਾਲਿਆ ਕਾਹਦਾ ਦੁ ਜਾਣੀਆਂ ਨਾ ਵਿਆਹ ਕਰਵਾ ਲਿਆ ਇੱਕ ਫੜੀ ਬੈਠੀ ਸੀ ਘਲਾਵਾ ਅੱਗ ਲੱਗਣੀ ਦੂਜੀ ਨੇ ਗੁੱਸੇ ਚ ਹੱਥ ਗੁੱਟਣੇ ਨੂੰ ਪਾ ਲਿਆ ਸਾਰਾ ਦਿਨ ਕੁੱਕੜਾਂ ਦੇ ਵਾਂਗੂ ਲੜ ਲੜ ਸਾਰੇ ਕੁਰਦ ਤੋਬਾ ਕਰਵਾਈ ਹੋਇਆ ਜੀਦੋ ਤੀਵਿਆਨੇ ਮੇਰੀ ਜਿੰਦ ਸੂਲੀ ਉਤੇ ਲਟਕਾਈ ਹੋਇਆ ਜੀਦੋ ਤੀਵਿਆਨੇ ਸਾਰੇ ਪਿੰਡ ਵਿੱਚ ਚਰਚਾ ਕਰਾਈ ਹੋਇਆ ਜੀਦੋ ਤੀਵਿਆਨੇ ਸਰਹਿ ਕਰਤੀ ਦੇਖ ਦੇਖ ਸਾਰਾ ਦਿਨ ਰਹੇ ਮੈਂ ਥਸੜਦੀ ਰਹਿਣ ਦੇ ਤੂੰ ਮੇਰੇ ਉੱਤੇ ਦੋਸ਼ ਨਾ ਲਗਾ ਨੈਵੀ ਕੁੱਟ ਕੁੱਟ ਦੇਣੀ ਤੇਰੀ ਤੂੰ ਤਣੀ ਪਲਾ ਕਿਵੇਂ ਕੌੜਾ ਕੌੜਾ ਚਾਕੇ ਤੇਰੇ ਢੇਲੇ ਪੰਨ ਦੂ ਨੈਵੀ ਮਾਰ ਮਾਰ ਬਾਂਦਰੀ ਦਾ ਮੂੰਹ ਪੰਨ ਦੂ ਜੇ ਕੰਮ ਦਾ ਕੋਈ ਕਹਿਦੇ ਜਹਦੇ ਲੱਗ ਜੇ ਤੂੰ ਹਉਕਣ ਸੌਕਣ ਸੌਕਣੇ ਸੌਕਣ ਸੌਕਣੇ ਚੁੱਪਣੀ ਜਬਾਣੀ ਲੈ ਕੇ ਡੋਬ ਮਰ ਆਗਲਾ ਮਿੱਠੀਆਂ ਤੇ ਆ ਗਿਆ ਤਬਰਸ ਦਿਨ ਕੀ ਰੱਤਾਂ ਡੁੱਟੂਣਾ ਖਾ ਗਿਆ ਮੈਂ ਤੂੰ ਹਣੀ ਬਾਬਿਆਂ ਦੇ ਧਾਗੇ ਇਕੱਠੇ ਕਰਦੀ ਮੈਂ ਤਾਂ ਕਿਸੇ ਸਾਧ ਦੀ ਮਕਾਨ ਵੀ ਨਾ ਛੱਡਦੀ ਬੱਸ ਬੱਸ ਐਨਾ ਵੀ ਨਹੀਂ ਝੂਠ ਬੋਲੀਦਾ ਤੂੰ ਕਰਲਾ ਸ਼ਰਮ ਨਹੀਂ ਤੂੰ ਫਰਤੋਲੀਦਾ ਜਿੱਦ ਮਾਰਦੇ ਛੜਪੇ ਡੁੱਟਾਪ ਦੀ ਤੂੰ ਆਂਕਣ ਸਾਂਕਣ ਸਾਂਕਣ